ਲਾਈਵ ਹੋਣ।
ਮੁੱਖ ਮੰਤਰੀ ਸਾਹਿਬ ਦੀ ਹਦਾਇਤ ਹੈ ਕਿ ਕੰਮ ਨੂੰ ਰੋਕਣਾ ਨਹੀਂ, ਕੰਮ ਨੂੰ ਕਰਨਾ ਕਿਵੇਂ, ਇਹ ਇਸ ਤਰ੍ਹਾਂ ਦਾ ਤਰੀਕਾ ਅਪਣਾਉਣਾ, ਕਿਉਂਕਿ ਅੱਗੇ ਤਾਂ ਇਸ ਵੀ ਕੰਮ ਦੇ ਵਿੱਚ ਟੁੱਚ ਕਿਵੇਂ ਡਾਹੁਣੀ, ਜਿਵੇਂ ਪੰਜਾਬੀ 'ਚ ਕਹਿੰਦੇ, ਪਰ ਹੁਣ ਇਹ ਆ ਵੀ ਕੰਮ ਨੂੰ ਕਰਨਾ ਕਿਵੇਂ, ਕੰਮ ਨੂੰ ਕਰੋ ਤੇ ਜਿਹੜਾ ਹੈਗਾ ਉਹ ਇੱਕ ਕੰਪਿਊਟਰ ਤੋਂ ਵੱਖ-ਵੱਖ ਜਿਹੜੇ ਹੈਗੇ ਨਾਵਾਂ ਤੇ ਕੀਤਾ ਸੀ, ਬੋਲੀ ਦਿੱਤੀ ਸੀ, ਤਾਂ ਕਿ ਫਿਰ ਕਈ ਵਾਰੀ ਹੁੰਦਾ ਵੀ ਇੱਕੋ ਬੰਦਾ ਦੋ ਤਿੰਨ ਬੰਦਿਆਂ ਦੇ ਨਾਂ ਤੇ ਕਰ ਰਿਹਾ, ਤਾਂ ਉਹ ਸ਼ੱਕੀ ਸੀਗਾ, ਉਹਨੂੰ ਰੋਕਤਾ। ਪਹਿਲਾਂ ਜਿਹੜੀਆਂ ਕੁਛ ਕਲੋਨੀਆਂ ਰੁਕੀਆਂ ਹੋਈਆਂ ਸੀ, ਉਹਨਾਂ ਦੇ ਕੰਮ ਅਸੀਂ ਸ਼ੁਰੂ ਕਰ ਰਹੇ ਹਾਂ, ਔਰ ਉਹਦੇ ਨਾਲ ਹੋਰ ਜਿਹੜੇ ਚੰਗੇ ਸ਼ੋਰੂਮ ਬਣਾ ਕੇ ਦੇਵਾਂਗੇ। ਆਹ ਮਾਰਕੀਟ, ਬਾਬਾ ਫਰੀਦ ਮਾਰਕੀਟ, ਹੋਰ ਮਾਰਕੀਟਾਂ ਜਿਹੜੀਆਂ ਬਣਾਈਆਂ, ਜਿਹਦੇ ਨਾਲ ਅੱਜ ਸ਼ਹਿਰ ਨੂੰ ਸੁੱਖ ਮਿਲ ਰਿਹਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਅੱਜ ਚੋਣ ਜਾਬਤਾ ਲੱਗਣ ਤੋਂ ਪਹਿਲਾਂ ਨਗਰ ਸੁਧਾਰ ਟਰੱਸਟ Faridkot ਨੇ ਆਪਣੀਆਂ 11 ਕਰੋੜ ਰੁਪਏ ਦੀਆਂ ਉਹਨਾਂ ਜਾਇਦਾਦਾਂ ਨੂੰ ਮਾਲਕਾਂ ਦੇ ਸਪੁਰਦ ਕਰ ਦਿੱਤਾ, ਜਿਹੜੀਆਂ ਪਿਛਲੇ ਦਿਨੀਂ ਉਹਨਾਂ ਨੇ ਆਨਲਾਈਨ ਨਿਲਾਮੀ ਰਾਹੀਂ ਬੜੇ ਮਹਿੰਗੇ ਭਾਅ ਦੇ ਵਿੱਚ ਵੇਚੀਆਂ ਸਨ। ਤੇ ਸ਼ਹਿਰ ਵਿੱਚ ਪ੍ਰਾਪਰਟੀ ਦੇ ਰੇਟਾਂ ਦਾ ਇਹ ਪ੍ਰਾਪਰਟੀਆਂ ਵਿਕਣ ਨਾਲ, ਇਹ ਜਾਇਦਾਦਾਂ ਵਿਕਣ ਦੇ ਨਾਲ ਇੱਕ ਰਿਕਾਰਡ ਬਣ ਗਿਆ ਸੀ। ਇਸ ਸੰਬੰਧੀ ਟਰੱਸਟ ਦੇ ਦਫ਼ਤਰ ਵਿੱਚ ਇਹਨਾਂ 15 ਅਲਾਟੀਆਂ ਨੂੰ ਬਕਾਇਦਾ ਬੁਲਾਇਆ ਗਿਆ ਤੇ ਉਹਨਾਂ ਨੂੰ ਅਲਾਟਮੈਂਟ ਪੱਤਰ ਦੇਣ ਦੀ ਰਸਮ ਹਲਕੇ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਤੇ ਉਹਨਾਂ ਦੇ ਨਾਲ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਗੁਰਤੇਜ ਸਿੰਘ ਖੋਸਾ ਨੇ ਸਾਂਝੇ ਰੂਪ ਵਿੱਚ ਕੀਤੀ ਤੇ ਅਲਾਟੀਆਂ ਦਾ ਮੂੰਹ ਵੀ ਮਿੱਠਾ ਕਰਵਾਇਆ। ਇਸ ਸਮੇਂ ਸਰਦਾਰ ਗੁਰਦਿੱਤ ਸਿੰਘ ਸੇਖੋਂ ਨੇ ਸਾਰੇ ਅਲਾਟੀਆਂ ਨੂੰ ਵਧਾਈ ਦਿੰਦਿਆਂ ਦੱਸਿਆ ਕਿ ਨਿਯਮਾਂ ਅਨੁਸਾਰ ਆਪਣੀਆਂ ਜਾਇਦਾਦਾਂ ਦੇ ਉਹ ਹੁਣ ਮਾਲਕ ਬਣ ਗਏ ਨੇ ਤੇ ਉਹਨਾਂ ਨੂੰ ਰਸਮੀ ਤੌਰ ਤੇ ਕਬਜ਼ਾ ਵੀ ਦੇ ਦਿੱਤਾ ਗਿਆ ਹੈ, ਪਰ ਇਸ ਦੀ ਬਾਕੀ ਰਹਿੰਦੀ ਰਕਮ ਨਿਯਮਾਂ ਅਨੁਸਾਰ ਕਿਸ਼ਤਾਂ ਵਿੱਚ ਲਈ ਜਾਵੇਗੀ। ਉਹਨਾਂ ਨੇ ਤੇ ਟਰੱਸਟ ਦੇ ਚੇਅਰਮੈਨ ਸਰਦਾਰ ਖੋਸਾ ਨੇ ਦੱਸਿਆ ਕਿ ਸ਼ਹਿਰ ਅੰਦਰ ਵੱਖ-ਵੱਖ ਕਲੋਨੀਆਂ ਦੇ ਵਿੱਚ 15 ਜਾਇਦਾਦਾਂ ਜੋ ਪਿਛਲੇ ਮਹੀਨੇ ਹੀ ਵੇਚੀਆਂ ਗਈਆਂ ਸੀ, ਉਹਨਾਂ ਦੀਆਂ ਉਸਾਰੀਆਂ ਕਰਨ ਦੇ ਲਈ ਹੁਣ ਇਹਨਾਂ ਦੇ ਖਰੀਦਦਾਰਾਂ ਨੂੰ ਆਗਿਆ ਮਿਲ ਗਈ ਹੈ। ਜਿਹੜੇ ਇਸ ਦੇ ਅਲਾਟੀ ਸੀ, ਉਹਨਾਂ ਨੂੰ ਪੱਤਰ ਦੇ ਕੇ ਮਨਜ਼ੂਰੀ ਦੇ ਦਿੱਤੀ ਗਈ ਹੈ ਤੇ ਉਹ ਹੁਣ ਆਪਣੇ ਮਕਾਨ ਜਾਂ ਦੁਕਾਨਾਂ ਦੀ ਇਸ ਅਲਾਟਮੈਂਟ ਤੋਂ ਬਾਅਦ ਹੁਣ ਤੁਰੰਤ ਉਹ ਉਸਾਰੀ ਸ਼ੁਰੂ ਕਰ ਸਕਣਗੇ।
ਜਦੋਂ ਦੀ ਸਰਕਾਰ ਬਣੀ ਆ, ਉਦੋਂ ਦਾ ਪੰਜਾਬ ਦੇ ਅੰਦਰ ਹਰ ਇੱਕ ਜਿਹੜਾ ਖੇਤਰ ਦੇ ਵਿੱਚ ਹੁਲਾਰਾ ਮਿਲਿਆ। ਉਹ ਸਾਡੇ ਜਿਹੜੇ ਇੱਥੇ ਪਿਛਲੇ ਸਮੇਂ ਦੇ ਵਿੱਚ ਕੋਈ ਪਲਾਟ ਰੁਕੇ ਸੀ ਜਾਂ ਆਪਣੇ ਸ਼ੋਰੂਮ ਸੀ, ਉਹਨਾਂ ਨੂੰ ਅਸੀਂ ਸੇਲ ਕੀਤਾ ਔਰ ਬਹੁਤ ਵਧੀਆ ਜਿਹੜੇ ਰੇਟਾਂ ਦੇ ਉੱਤੇ, ਜਿਹੜਾ ਚੰਗੇ ਰੇਟਾਂ ਦੇ ਉੱਤੇ ਉਹ ਪਲਾਟ, 8 ਪਲਾਟ ਹੈ, 3 ਸ਼ੋਰੂਮ ਤੇ 3 ਬੂਥ ਆ ਜਿਹੜੇ ਫਿਰੋਜ਼ਪੁਰ ਰੋਡ ਤੇ ਬਾਬਾ ਜੀਵਨ ਸਿੰਘ ਐਵੀਨਿਊ ਅਸੀਂ ਬਣਾਈ ਹੈ। ਔਰ ਇੱਥੇ ਇਹ ਹਾਲਾਤ ਸੀ, ਬਾਬਾ ਜੀਵਨ ਸਿੰਘ ਐਵੀਨਿਊ ਤੋਂ ਲੋਕ ਆਪਦੇ ਪੈਸੇ ਵਾਪਸ ਕਰਾਉਣ ਵਾਸਤੇ ਕੇਸ ਕੀਤੇ ਹੋਏ ਸੀ ਪਹਿਲੇ ਟਰਸਟ। ਸੋ ਅੱਜ ਅਸੀਂ ਜਿਹੜਾ ਇਹਨਾਂ ਸਾਰੇ ਦੇ ਉੱਤੇ 11 ਕਰੋੜ ਤੋਂ ਉੱਪਰ ਜਿਹੜਾ ਹੈਗਾ ਉਹ ਪ੍ਰਾਪਤ ਹੋਇਆ, ਔਰ ਇਹ ਸਾਰੇ ਦਾ ਸਾਰਾ ਜਿਹੜਾ 11 ਕਰੋੜ ਹੈ, ਇਹ ਡਿਵੈਲਪਮੈਂਟ ਤੇ ਲਾਵਾਂਗੇ। ਹੋਰ ਜਿਹੜੀਆਂ ਅਸੀਂ ਕਲੋਨੀਆਂ ਉਹ ਡਿਵੈਲਪ ਕਰਕੇ ਲੋਕਾਂ ਦੀ ਸਹੂਲਤਾਂ ਤੇ ਇੰਪਰੂਵਮੈਂਟ ਟਰਸਟ ਦਾ ਕੰਮ ਹੀ ਜਿਹੜਾ ਹੈਗਾ ਉਹ ਪ੍ਰਾਪਰਟੀ ਨੂੰ ਲੈ ਕੇ ਡਿਵੈਲਪ ਕਰਕੇ ਲੋਕਾਂ ਨੂੰ ਸਹੂਲਤ ਦੇਣਾ।
ਸੋ ਸਾਡੇ ਜਿਹੜੇ ਪਹਿਲਾਂ ਜਿਹੜੀਆਂ ਕੁਝ ਕਲੋਨੀਆਂ ਰੁਕੀਆਂ ਹੋਈਆਂ ਸੀ, ਉਹਨਾਂ ਦੇ ਕੰਮ ਅਸੀਂ ਸ਼ੁਰੂ ਕਰ ਰਹੇ ਹਾਂ। ਔਰ ਉਹਦੇ ਨਾਲ ਹੋਰ ਜਿਹੜੇ ਚੰਗੇ ਸ਼ੋਰੂਮ ਬਣਾ ਕੇ ਦੇਵਾਂਗੇ। ਆਹ ਮਾਰਕੀਟ, ਬਾਬਾ ਫਰੀਦ ਮਾਰਕੀਟ, ਹੋਰ ਮਾਰਕੀਟਾਂ ਜਿਹੜੀਆਂ ਬਣਾਈਆਂ ਜਿਹਦੇ ਨਾਲ ਅੱਜ ਸ਼ਹਿਰ ਨੂੰ ਸੁੱਖ ਮਿਲ ਰਿਹਾ। ਸੋ ਇਹਦੇ ਲਈ ਅਸੀਂ ਸਰਕਾਰ ਦੇ ਧੰਨਵਾਦੀ ਹਾਂ ਕਿ ਇਹਨੇ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਜੋ ਜਿੱਥੇ ਜਿੱਥੇ ਸਾਨੂੰ ਲੋੜ ਸੀ, ਬਹੁਤੀ ਵਾਰੀ ਤੇ ਇਹ ਹੁੰਦਾ ਕਿ ਆਬਜੈਕਸ਼ਨ ਹੀ ਤੁਰੇ ਫਿਰਦੇ ਵੀ ਆਹ ਆਬਜੈਕਸ਼ਨ ਲੱਗ ਗਿਆ ਜੀ, ਉਹ ਆਬਜੈਕਸ਼ਨ ਲੱਗ ਗਿਆ। ਸਾਰੀਆਂ ਐਨਓਸੀ ਕਲੀਅਰ ਕਰਕੇ ਅੱਜ ਅਸੀਂ ਜਿਨ੍ਹਾਂ ਜਿਨ੍ਹਾਂ ਨੇ ਖਰੀਦਦਾਰਾਂ ਨੇ ਆਪਦੇ ਪਲਾਟ, ਸ਼ੋਰੂਮ ਖਰੀਦੇ ਆ, ਬੂਥ ਖਰੀਦੇ ਆ, ਉਹਨਾਂ ਨੂੰ ਅਸੀਂ ਅੱਜ ਜਿਹੜੇ ਆ ਉਹਨਾਂ ਦੇ ਅਲਾਟਮੈਂਟ ਲੈਟਰ ਦੇ ਰਹੇ ਹਾਂ ਤਾਂ ਕਿ ਉਹ ਆਪਦਾ ਕੰਮ ਸ਼ੁਰੂ ਕਰ ਸਕਣ।
ਤੇ ਅਲਾਟਮੈਂਟ ਦਾ ਮਤਲਬ ਅੱਜ ਤੋਂ ਆਪਾਂ ਕਬਜ਼ਾ ਦੇ ਦਿੱਤਾ ਉਹਨਾਂ ਨੂੰ?
ਹਾਂਜੀ, ਉਹ ਮਾਲਕ ਬਣ ਗਏ ਹੁਣ ਆਪਦਾ। ਤੇ ਜੇ ਕਿਸੇ ਨੇ ਸਾਰੇ ਪੈਸੇ ਭਰਨੇ ਉਹ ਵੀ ਹੈ, ਜੇ ਕਿਸੇ ਨੇ ਕਿਸ਼ਤਾਂ 'ਚ ਭਰਨੇ ਉਹਦੀ ਵੀ ਪ੍ਰੋਵੀਜ਼ਨ ਹੈਗੀ। ਸੋ ਸਾਰੇ ਤਰ੍ਹਾਂ ਦੇ ਤਰੀਕੇ ਆ। ਕੁਛ ਇਹਨਾਂ ਨੇ ਜਦੋਂ ਇਹਨਾਂ ਨੇ ਬੋਲੀ ਦਿੱਤੀ ਹੈ, ਕੁਛ ਪੈਸੇ ਉਦੋਂ ਹੀ ਜਮ੍ਹਾਂ ਕਰਾਏ ਨਾਲ ਦੀ ਨਾਲ, ਤੇ ਉਹਦੇ ਹਿਸਾਬ ਨਾਲ ਜਿਵੇਂ ਵੀ ਇਹ ਚਾਹੁਣਗੇ ਕਿ ਇਹਨਾਂ ਨੂੰ ਸੌਖਾ ਹੋਣਾ ਚਾਹੀਦਾ ਹੈ। ਲੋਕਾਂ ਦੇ ਭਲੇ ਵਾਸਤੇ ਬਣਾਇਆ ਸਰਕਾਰ ਨੇ। ਇਸ ਵਾਸਤੇ ਜਿਵੇਂ ਜਿਵੇਂ ਵੀ ਲੋਕ ਚਾਹੁਣਗੇ ਉਵੇਂ ਉਵੇਂ ਉਹਨਾਂ ਦੇ ਅਨੁਸਾਰ ਹੈ।
ਕੋਈ ਅਲਾਟਮੈਂਟ ਰੋਕੀ ਵੀ ਗਈ ਹੈ?
ਤਾਂ ਇੱਕ ਦੇ ਵਿੱਚ ਸੀ ਕੋਈ ਪ੍ਰੋਬਲਮ ਸੀ ਵੀ ਇੱਕੋ ਬੰਦੇ ਨੇ ਜਿਹੜੀਆਂ ਹੈਗੀਆਂ ਉਹ ਇੱਕ ਕੰਪਿਊਟਰ ਤੋਂ ਵੱਖ-ਵੱਖ ਜਿਹੜੇ ਹੈਗੇ ਨਾਵਾਂ ਤੇ ਕੀਤਾ ਸੀ, ਬੋਲੀ ਦਿੱਤੀ ਸੀ, ਤਾਂ ਕਿ ਫਿਰ ਕਈ ਵਾਰੀ ਹੁੰਦਾ ਵੀ ਇੱਕੋ ਬੰਦਾ ਦੋ ਤਿੰਨ ਬੰਦਿਆਂ ਦੇ ਨਾਂ ਤੇ ਕਰ ਰਿਹਾ, ਤਾਂ ਉਹ ਸ਼ੱਕੀ ਸੀਗਾ, ਉਹਨੂੰ ਰੋਕਤਾ। ਦੁਬਾਰਾ ਉਹਦੀ ਜਿਹੜੇ ਕਰਾਵਾਂਗੇ, ਬੋਲੀ ਕਰਾਵਾਂਗੇ ਤਾਂ ਕਿ ਲੋਕ ਵੀ ਫਾਇਦਾ ਲੈ ਸਕਣ ਤੇ ਲੋਕਾਂ ਵਾਸਤੇ ਚੰਗੇ ਰੇਟਾਂ ਤੇ ਜਿੰਨੇ ਹੈਗੇ ਪਲਾਟ ਵਿਕੇ, ਸਾਰੇ ਸ਼ੋਰੂਮ ਵਿਕੇ, ਜੋ ਮਾਰਕੀਟ ਰੇਟ ਤੋਂ ਵੀ ਵੱਧ ਜੋ ਲੱਗਦਾ ਸੀ। ਸੋ Faridkot ਦੇ ਹਿੱਤ 'ਚ ਇੰਪਰੂਵਮੈਂਟ ਹੋਈ ਹੈ, ਲੋਕਾਂ ਨੂੰ ਲੱਗਦਾ ਵੀ ਹੁਣ ਪ੍ਰਾਪਰਟੀ ਤੇਜ਼ ਹੋਈ ਹੈ। ਉਹ ਤੋਂ ਬਾਅਦ ਇੱਥੇ ਅੱਗੇ ਪਿੱਛੇ ਸੌਦੇ ਵੀ ਹੋਰ ਹੋਣ ਲੱਗੇ। ਸੋ ਇਹ ਇਸੇ ਤਰ੍ਹਾਂ ਹੀ ਜਿਹੜੀਆਂ ਉਹ ਤਰੱਕੀਆਂ ਹੁੰਦੀਆਂ, ਸਰਕਾਰ ਤੇ ਵਿਸ਼ਵਾਸ ਬਣਿਆ, ਬਾਹਰੋਂ ਆ ਕੇ ਵੀ ਲੋਕ ਇੱਥੇ ਜਿਹੜੇ ਹੈਗੇ ਹੁਣ ਆਪਦੀਆਂ ਜ਼ਮੀਨਾਂ ਪਲਾਟ ਖਰੀਦ ਰਹੇ। ਸੋ ਇਹ ਬਹੁਤ ਵੱਡੀ ਗੱਲ ਹੈ, ਸਰਕਾਰ ਦੀ ਇੱਕ ਚੰਗੀ ਦੇਣ।
ਮਤਲਬ ਇੱਕ ਨਹਿਰੂ ਸ਼ਾਪ ਸੈਂਟਰ ਦੇ ਵਿੱਚ ਜਿਹੜੀਆਂ ਦੁਕਾਨਾਂ ਨੇ, ਉਹਨਾਂ ਦਾ ਕਾਫੀ ਲੰਮੇ ਸਮੇਂ ਤੋਂ ਕਹਿ ਰਹੇ ਉੱਚੀਆਂ ਕਰਨ ਦੀ ਪਰਮਿਸ਼ਨ ਦਾ, ਉਹਦੀ ਕੀ ਆਉਣ ਵਾਲੇ ਸਮੇਂ 'ਚ ਤਰਵੀਜ ਰੱਖੀ ਜਾਵੇਗੀ ਉਹਦੀ?
ਉਹ ਸਾਡੇ ਵਿਚਾਰ ਦੀ ਨਾ ਜੀ, ਔਰ ਉਹ ਸਰਕਾਰ ਦੇ ਵਿਚਾਰ ਦੀ ਨਾ। ਅਸੀਂ ਆਪਦੇ ਵੱਲੋਂ ਇੱਥੋਂ ਜਿਹੜਾ ਬਣਾ ਕੇ ਪ੍ਰਪੋਜ਼ਲ ਭੇਜੀ ਹੋਈ ਹੈ। ਕੁਛ ਟੈਕਨੀਕਲੀ ਗੱਲਾਂ ਹੁੰਦੀਆਂ, ਕਈ ਵਾਰੀ ਜਿਹੜੀ ਇਹ ਕੋਈ ਬੰਦਾ ਕੋਈ ਗਲਤੀ ਕਰ ਦਿੰਦਾ, ਉਹਨੂੰ ਸੁਧਾਰਨ। ਜਿਹੜੀਆਂ ਸਾਹਮਣੇ ਦੁਕਾਨਾਂ ਸੀ ਉਹ ਪਾਰਕਿੰਗ ਵਾਲੀ ਜਗ੍ਹਾ ਸੀ, ਉਹ ਜਿਹੜੀ ਹੈਗੀ ਆ ਆਪਣੀ ਮਾਰਕੀਟ ਕਮੇਟੀ ਵਾਲਿਆਂ ਨੇ ਦੁਕਾਨਾਂ ਕੱਟਤੀਆਂ। ਪਰ ਅਸੀਂ ਜਿਹੜਾ ਹੈਗਾ ਅਧਿਕਾਰੀਆਂ ਦੇ ਸਾਰੇ ਧਿਆਨ 'ਚ ਲਿਆਂਦਾ ਵੀ 50 ਸਾਲ ਲਗਭਗ ਪੁਰਾਣੀਆਂ ਦੁਕਾਨਾਂ ਹੈ, ਉਹਨਾਂ ਦੀਆਂ ਛੱਤਾਂ ਡਿੱਗ ਰਹੀਆਂ, ਉਹ ਛੱਤਾਂ ਬਦਲਣ ਵਾਸਤੇ, ਉੱਚੀਆਂ ਕਰਨ ਵਾਸਤੇ ਬਹੁਤ ਜਲਦੀ ਹੈ ਉਹਨਾਂ ਨੂੰ ਰਾਹਤ ਦੇਵਾਂਗੇ। ਸੋ ਜੋ ਵੀ ਹੋ ਸਕਦਾ ਬੈਸਟ ਕਰਾਂਗੇ, ਕਿਉਂਕਿ ਸਾਡਾ ਤਾਂ ਕੰਮ ਹੀ ਆਮ ਆਦਮੀ ਦੇ ਚੇਅਰਮੈਨ ਸਾਹਿਬ, ਈਓ ਸਾਹਿਬ, ਸਾਰੇ ਜਿੰਨੇ ਵੀ ਅਧਿਕਾਰੀ ਅਫਸਰ ਹੈ, ਉੱਤਲੇ ਲੈਵਲ ਤੇ ਵੀ ਸਾਡੇ ਜਿੰਨੇ ਵੀ ਹੈਗੇ ਆ, ਸੈਕਟਰੀ ਸਾਹਿਬ ਆ ਜਾਂ ਡਾਇਰੈਕਟਰ ਸਾਹਿਬ ਹੈ, ਮੰਤਰੀ ਸਾਹਿਬ ਹੈ, ਉਹਨਾਂ ਦੀ ਕੋਸ਼ਿਸ਼ ਇਹ ਹੁੰਦੀ ਕੋਈ ਕੰਮ ਰੋਕਿਆ ਨਾ ਜਾਵੇ। ਮੁੱਖ ਮੰਤਰੀ ਸਾਹਿਬ ਦੀ ਹਦਾਇਤ ਹੈ ਕਿ ਕੰਮ ਨੂੰ ਰੋਕਣਾ ਨਹੀਂ, ਕੰਮ ਨੂੰ ਕਰਨਾ ਕਿਵੇਂ, ਇਹ ਇਸ ਤਰ੍ਹਾਂ ਦਾ ਤਰੀਕਾ ਅਪਣਾਉਣਾ, ਕਿਉਂਕਿ ਅੱਗੇ ਤਾਂ ਇਸ ਵੀ ਕੰਮ ਦੇ ਵਿੱਚ ਢੁੱਚ ਕਿਵੇਂ ਡਾਹੁਣੀ ਜਿਵੇਂ ਪੰਜਾਬੀ 'ਚ ਕਹਿੰਦੇ, ਪਰ ਹੁਣ ਇਹ ਆ ਵੀ ਕੰਮ ਨੂੰ ਕਰਨਾ ਕਿਵੇਂ, ਕੰਮ ਨੂੰ ਕਰੋ ਤੇ ਜਿਹੜਾ ਹੈਗਾ ਉਹ ਤਾਂ ਛੇਤੀ ਅਸੀਂ ਉਹ ਵੀ ਤੁਹਾਨੂੰ ਖੁਸ਼ਖਬਰੀ ਦੇਵਾਂਗੇ ਸ਼ਹਿਰ ਨੂੰ ਵਾਸਤੇ।